ਸਿਰ ਤੇ ਚੁੱਕ ਕੇ ਤੁਰ ਪਵਾਂ ਇਹ ਸਾਰਾ ਸੰਸਾਰ, ਪਰ ਔਖਾ ਹੈ ਚੁੱਕਣਾ ਇੱਕ ਹੰਝੂ ਦਾ ਭਾਰ। ਕਲਾ ਦੇ ਅੰਗ ਸੰਗ ਵਿੱਚ ਇੱਕ ਵਾਰ ਫੇਰ ਮੋਹਨ ਗਿੱਲ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਕਰਦਾ ਹੈ। ਇਸ ਵਿਹੜੇ ਦੇ ਵਿੱਚ ਹਰ ਹਰ ਹਫਤੇ ਕਲਾਮਈ ਸ਼ਖਸੀਅਤਾਂ ਆਉਂਦੀਆਂ ਨੇ, ਇਸ ਘਰ ਨੂੰ ਭਾਗ ਲਾਉਂਦੀਆਂ ਨੇ। ਉਸੇ ਲੜੀ ਦੇ ਵਿੱਚ ਅੱਜ ਮੈਂ ਬੜਾ ਖੁਸ਼ ਹਾਂ ਕਿ ਪੰਜਾਬ ਤੋਂ, ਭਾਰਤ ਤੋਂ ਵਿਸ਼ੇਸ਼ ਤੌਰ ਤੇ ਤਰਸੇਮ ਰਾਹੀ ਜੀ, ਜਿਹੜੇ ਕਿ ਵਰਲਡ ਨੋਨ ਚਿੱਤਰਕਾਰ ਨੇ, ਉਹ ਪਹੁੰਚੇ ਨੇ। ਆਓ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਤਰਸੇਮ ਰਾਹੀ ਜੀ, ਕਲਾ ਦੇ ਅੰਗ ਸੰਗ ਵਿੱਚ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਆਪਣੇ ਸਾਰੇ ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਪੰਜਾਬ ਤੋਂ ਵਿਸ਼ੇਸ਼ ਪਹਿਲੀ ਵਾਰੀ ਕੈਨੇਡਾ ਆਏ ਹੋ ਜਾਂ ਪਹਿਲਾਂ ਵੀ ਕਿਹੜਾ ਹੋਇਆ?
ਹਾਂਜੀ, ਪਹਿਲੀ।
ਕਿਵੇਂ ਲੱਗਦਾ ਕੈਨੇਡਾ ਸਾਡਾ?
ਕੈਨੇਡਾ ਵੇਖਣ ਨੂੰ ਤਾਂ ਵਧੀਆ ਲੱਗਿਆ ਜੀ।
ਜਿਸ ਮੌਸਮ 'ਚ ਤੁਸੀਂ ਆਏ ਹੋ ਹੁਣ, ਇਹਦੇ ਵਿੱਚ ਤੁਹਾਨੂੰ ਮੌਸਮ ਦੇ ਬੜੇ ਵੱਖਰੇ ਵੱਖਰੇ ਰੰਗ ਦੇਖਣ ਨੂੰ ਮਿਲਣਗੇ, ਕਿਉਂਕਿ ਆਉਣ ਵਾਲੇ ਦਿਨਾਂ 'ਚ, ਵੈਸੇ ਤਾਂ ਇਹਨਾਂ ਦਿਨਾਂ 'ਚ ਅੱਗੇ ਸਨੋ ਪੈ ਜਾਂਦੀ ਹੁੰਦੀ ਆ।
ਜੀ ਜੀ
ਮੇਰੇ ਖਿਆਲ ਤੁਸੀਂ ਕੈਲਗਰੀ ਵਗੈਰਾ ਜਾਣਾ ਹੈਗਾ।
ਜੀ ਜੀ।
ਹਾਂ, ਉੱਥੇ ਤਾਂ ਅੱਜ ਕੱਲ੍ਹ ਪੈ ਰਹੀ ਆ ਸਨੋ, ਉੱਥੇ ਵੀ ਤੁਹਾਨੂੰ ਪੂਰੀ ਠੰਡ ਦਾ ਆਨੰਦ ਮਿਲੂਗਾ।
ਹਾਂਜੀ ਹਾਂਜੀ। ਜੀ ਹਾਂਜੀ। ਮੈਨੂੰ ਐਕਚੁਅਲੀ ਅਸੀਂ ਵਧੀਆ ਖੁਸ਼ਕਿਸਮਤ ਹਾਂ ਵੀ ਜਦੋਂ ਅਸੀਂ ਆਏ ਹਾਂ ਉਦੋਂ ਉਹ ਰੰਗ ਬਿਰੰਗੇ ਦਰਖਤ ਸੀਗੇ, ਉਹ ਦੇਖੇ।
ਹਾਂ ਹਾਂ
ਤਾਂ ਕੈਲਗਰੀ ਦਾ ਵੀ ਐਂ ਸਬੱਬ ਬਣਿਆ, ਮਿੱਤਰ ਉੱਥੇ ਹੈਗੇ, ਉਹ ਕਹਿੰਦੇ ਯਾਰ ਵੀ ਤੂੰ ਪਹਿਲੀ ਵਾਰੀ ਆਇਆ ਵੀ ਬਰਫ਼ ਦਾ ਵੀ ਦੇਖ ਜਾ।
ਹਾਂ, ਬਰਫ਼ ਤਾਂ ਸ਼ਾਇਦ ਤੁਹਾਨੂੰ ਇੱਥੇ ਵੀ ਦਿਖਾ ਦਈਏ ਅਸੀਂ, ਇੱਥੇ ਵੀ ਪੈ ਜਾਂਦੀ ਆ।
ਠੀਕ ਹੈ ਜੀ। ਜੀ।
ਤੇ ਤੁਸੀਂ ਥੋੜ੍ਹਾ ਜਿਹਾ ਆਪਦੇ ਪਿਛੋਕੜ ਬਾਰੇ ਮਾੜੀ ਜਾਣਕਾਰੀ ਦਿਵੋ।
ਮੇਰਾ ਜਿਹੜਾ ਪਿੰਡ ਮਾਣੀਖੇੜਾ ਜੀ,
ਮਾਣੀਖੇੜਾ, ਹਾਂਜੀ।
ਅਤੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ 'ਚ, ਪਹਿਲਾਂ ਜ਼ਿਲ੍ਹਾ ਫਰੀਦਕੋਟ ਹੁੰਦਾ ਸੀ, ਬਾਅਦ 'ਚ ਇਹ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ 'ਚ ਹੈ ਜੀ।
ਹਾਂਜੀ,
ਅਤੇ ਵੈਸੇ ਮੈਂ ਜਿਹੜਾ ਅੱਜ ਕੱਲ੍ਹ ਮਲੋਟ ਰਹਿ ਰਿਹਾ ਜੀ, ਤਾਂ ਉੱਥੇ ਮੇਰੀ ਸਕਾਈ ਮਾਲ ਆ ਉੱਥੇ, ਉਹਦੇ ਵਿੱਚ ਮੇਰੀ ਆਰਟ ਗੈਲਰੀ ਹੈ, ਏਬਲ ਆਰਟ ਗੈਲਰੀ, ਅਤੇ ਉੱਥੇ ਮੈਂ ਆਪਦਾ ਕਰਦਾ ਜੀ ਪੇਂਟਿੰਗ ਦਾ ਕੰਮ।
ਮਲੋਟ, ਹਾਂ। ਹੂੰ ਹੂੰ ਸਟੂਡੀਓ ਦੇ ਵਿੱਚ ਪੂਰਾ ਪੂਰਾ।
ਸਟੂਡੀਓ ਮੇਰਾ, ਹਾਂਜੀ।
ਉਹਦੇ ਵਿੱਚ ਤੁਸੀਂ ਜਿਸ ਤਰ੍ਹਾਂ ਪਹਿਲੀ ਗੱਲ ਤਾਂ ਮੈਨੂੰ ਇਹ ਦੱਸੋ ਵੀ ਤੁਹਾਡੇ ਤੁਸੀਂ ਇਹ ਚਿਣਗ ਕਿਵੇਂ ਲੱਗੀ ਤੁਹਾਨੂੰ? ਕੋਈ ਆਲੇ ਦੁਆਲੇ ਸੀ ਜਾਂ ਪਰਿਵਾਰ ਦੇ ਵਿੱਚ ਨਹੀਂ?
ਨਹੀਂ, ਸਾਡੇ ਪਰਿਵਾਰ 'ਚ ਮੈਂ ਰਾਮਗੜ੍ਹੀਆ ਪਰਿਵਾਰ ਤੋਂ ਹੀ, ਅਤੇ ਜਿਹੜਾ ਜਿਵੇਂ ਪਿੰਡ ਜਦੋਂ ਛੋਟੇ ਹੁੰਦੇ ਸੀ ਛੱਪੜ 'ਤੇ ਮੱਝਾਂ ਲੈ ਕੇ ਜਾਂਦੇ ਸੀ, ਤਾਂ ਉੱਥੇ ਸੋਟੀ ਨਾਲ ਜਾਂ ਗਲੀਆਂ 'ਚ ਕੁਛ ਨਾ ਕੁਛ ਵਾਹੁੰਦੇ ਰਹਿੰਦੇ ਸੀਗੇ, ਪਰ ਉਦੋਂ ਪਤਾ ਨਹੀਂ ਸੀਗਾ ਵੀ ਇਹੀ ਸਾਰੀ ਉਮਰ ਕੰਮ ਕਰਨਾ ਨਾ।
ਹਾਂ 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 ਹਾਂ
ਫਿਰ ਜਦੋਂ ਮੈਂ ਛੇਵੀਂ ਸੱਤਵੀਂ 'ਚ ਸੀ ਪੜ੍ਹਦਾ ਸੀ, ਉਦੋਂ ਜਮੈਟਰੀ ਬਾਕਸਾਂ 'ਤੇ ਜਿਹੜੇ ਐਕਟਰ ਹੁੰਦੇ ਸੀ ਉਹਨਾਂ ਦੀਆਂ ਫੋਟੋਆਂ ਆਉਂਦੀਆਂ ਹੁੰਦੀਆਂ ਸੀ, ਤਾਂ ਮੈਂ ਵੇਖ ਕੇ ਉਹਨਾਂ ਨੂੰ ਵੇਖ ਵੇਖ ਕੇ ਟਰਾਈ ਕਰਦਾ ਰਹਿੰਦਾ ਸੀ ਡਰਾ ਕਰਨ ਦੀ।
ਹਾਂ ਹਾਂ ਫੁੱਟ, ਹਾਂ ਹਾਂ ਉਹਦੇ ਹੂੰ
ਅਤੇ ਉਹ ਫਿਰ ਸਾਡੇ ਇੱਕ ਮੈਡਮ ਆਏ ਡੈਪੂਟੇਸ਼ਨ 'ਤੇ, ਮੈਡਮ ਪ੍ਰਵੀਨ ਕੌਰ ਜੈਨ, ਉਹਨਾਂ ਨੇ ਮੈਨੂੰ ਬਣਾਉਂਦਿਆਂ ਦੇਖਿਆ ਅਤੇ ਮੈਂ ਉਹ ਫਾਈਲ ਲੁਕੋ ਲਈ।
ਹੂੰ
ਉਹ ਕਹਿੰਦੇ ਲੁਕੋ ਨਾ, ਮੈਨੂੰ ਦਿਖਾ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਦਿਖਾਈ, ਫਿਰ ਉਹਨਾਂ ਨੂੰ ਚੰਗਾ ਲੱਗਿਆ। ਉਹ ਕਹਿੰਦੇ ਮੈਨੂੰ ਸ਼ਿਵ ਜੀ ਅਤੇ ਪਾਰਬਤੀ ਦੀ ਮੈਨੂੰ ਬਣਾ ਕੇ ਦੇ ਇੱਕ।
ਬਣਾ ਕੇ ਦੇ। ਹਾਂ
ਫਿਰ ਉਹਨਾਂ ਦਿਨਾਂ 'ਚ ਹੀ ਇੱਕ ਬਿਸਕੁਟਾਂ ਦੇ ਡੱਬੇ ਆਉਂਦੇ ਹੁੰਦੇ ਸੀ 10-10 ਕਿੱਲੋ ਦੇ ਚੌਰਸ ਜਿਹੇ, ਉਹਨਾਂ 'ਤੇ ਧਾਰਮਿਕ ਫੋਟੋਆਂ ਬਣੀਆਂ ਹੁੰਦੀਆਂ ਸੀ।
ਹਾਂ ਹਾਂ ਹਾਂ, ਹੁੰਦੀਆਂ ਸੀ, ਹੁੰਦੀਆਂ ਸੀ।
ਅਤੇ ਉਹਨਾਂ 'ਚ ਮੈਂ ਵੇਖ ਕੇ ਸ਼ਿਵ ਜੀ ਅਤੇ ਪਾਰਬਤੀ ਦੀ ਮਤਲਬ ਪੇਂਟਿੰਗ ਉਹਨਾਂ ਨੂੰ ਬਣਾ ਕੇ ਦਿੱਤੀ ਡਰਾਇੰਗ ਕਰਕੇ।
ਹਾਂ
ਉਹਨਾਂ ਨੂੰ ਬਹੁਤ ਪਸੰਦ ਆਈ, ਉਹਨਾਂ ਨੇ ਫਰੇਮ ਕਰਕੇ ਆਪਣੇ ਘਰੇ ਲਾਈ।
ਹਾਂ,
ਫਿਰ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਵੀ ਤੂੰ ਬਣਾਇਆ ਕਰ, ਇਹ ਵੀ ਡਰਨ ਦੀ ਗੱਲ ਨਹੀਂ, ਇਹ ਤਾਂ ਵਧੀਆ ਕਲਾ ਹੈ।
ਉਹਨਾਂ ਨੇ ਤੁਹਾਡੇ ਅੰਦਰਲੀ ਕਲਾ ਪਛਾਣ ਲਈ।
ਜੀ ਜੀ। ਫਿਰ ਉਹ ਮੈਨੂੰ ਇੱਕ ਦੋ ਕੰਪੀਟੀਸ਼ਨਾਂ 'ਤੇ ਲੈ ਗਏ, ਥੋੜ੍ਹੇ ਦੇਰ ਲਈ ਆਏ ਸੀ ਸਾਡੇ ਸਕੂਲ।
ਅੱਛਾ ਅੱਛਾ।
ਫਿਰ ਉਹ ਜਦੋਂ ਜਿਹੜੇ ਮੈਡਮ ਸੁਰਿੰਦਰ ਕੌਰ ਸੀ ਜਾਣ ਲੱਗੇ, ਉਹਨਾਂ ਨੂੰ ਵੀ ਕਹਿ ਗਏ ਵੀ ਇਹ ਮੁੰਡੇ ਦਾ ਧਿਆਨ ਰੱਖਿਆ ਜੇ, ਵੀ ਪੇਂਟਿੰਗ ਕਰਦਾ ਅਤੇ ਵਧੀਆ ਕਰਦਾ।
ਹੂੰ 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 ਹੂੰ
ਉਹ ਫਿਰ ਮੈਨੂੰ ਸਕੂਲ ਦੇ ਜਿਵੇਂ ਕੰਪੀਟੀਸ਼ਨਾਂ 'ਤੇ ਲਿਜਾਣ ਲੱਗ ਗਏ।
ਹੂੰ
ਉਹ ਕਈ ਵਾਰੀ ਕੋਈ ਸਟੇਜ ਆਉਣੀ ਜਾਂ ਨਹੀਂ ਆਉਣੀ, ਪ੍ਰਾਈਜ਼ ਨਹੀਂ ਮਿਲਣਾ ਜਾਂ ਮਿਲ ਜਾਣਾ, ਪਰ ਇਹ ਸੀਗਾ ਵੀ ਮੈਨੂੰ ਮੇਰਾ ਰੁਝਾਨ ਬਣਿਆ ਰਿਹਾ ਉੱਧਰ।
ਹੂੰ ਹੂੰ ਬੜਾ ਉਹ ਮੇਰਾ ਖਿਆਲ ਆ ਪਰਮਾਤਮਾ ਵੱਲੋਂ ਤੁਹਾਨੂੰ ਉਹਨਾਂ ਨੂੰ ਕੁਝ ਸਮੇਂ ਲਈ ਭੇਜਿਆ ਹੀ ਤੁਹਾਨੂੰ ਇਸ ਲਾਈਨ 'ਚ ਲਿਆ
ਵੀ ਮੈਨੂੰ ਲੱਗਦਾ ਜੇ ਉਹ ਮੈਡਮ ਪ੍ਰਵੀਨ ਕੌਰ ਨਾ ਆਉਂਦੇ ਤਾਂ ਸ਼ਾਇਦ ਮੈਨੂੰ ਨਾ, ਕਿਉਂਕਿ ਕਿਸੇ ਨੇ ਗੌਰ ਨਹੀਂ ਕਰਨਾ ਸੀ ਅਤੇ ਮੈਂ ਉੱਥੇ ਉਹਦੇ 'ਚ ਹੀ ਰਹਿ ਜਾਣਾ ਸੀ।
ਨਾ ਆਉਂਦੇ। ਹੂੰ ਹੂੰ। ਔਰ ਅਸੀਂ ਧੰਨਵਾਦੀ ਹਾਂ ਉਹ ਮੈਡਮ ਦੇ। ਦੇਖੋ, ਅੱਜ ਆਪਾਂ ਦੁਨੀਆ ਦੇ ਦੂਜੇ ਪਾਸੇ ਉਹਨਾਂ ਦਾ ਨਾਂ ਲੈ ਰਹੇ ਹਾਂ।
ਜੀ ਜੀ ਜੀ।
ਜਿਹੜਾ ਬੰਦਾ ਕੋਈ ਕਰਦਾ ਜਾਂ ਕੋਈ ਕਿਸੇ ਨੂੰ ਸੇਧ ਦਿੰਦਾ, ਉਹ ਆਪਣੇ ਜਿਹੜੇ ਹੁੰਦੇ ਨੇ ਕਲਾਕਾਰਾਂ ਦੇ ਵਿੱਚ ਜਿਉਂਦਾ ਰਹਿੰਦਾ ਹੈਗਾ।
ਜੀ ਜੀ।
ਤੁਹਾਡੇ ਵਿੱਚ ਉਹ ਜਿਉਂਦੇ ਨੇ, ਤੁਹਾਡੀ ਕਲਾ 'ਚ ਉਹ ਜਿਉ ਰਹੇ ਨੇ।
ਜੀ ਜੀ। ਜੀ ਜੀ। ਜੀ
ਫਿਰ ਤੁਸੀਂ ਉਸ ਤੋਂ ਬਾਅਦ ਜਿਵੇਂ ਹੁਣ ਉਦੋਂ ਪਾਰਟੀਸਪੇਟ ਕਰਦੇ ਰਹੇ, ਕਰਨ ਤੋਂ ਬਾਅਦ ਫਿਰ ਇਹਨੂੰ ਇੱਕ ਆਰਟਿਸਟ ਦੇ ਤੌਰ 'ਤੇ ਅਪਣਾਉਣ ਦਾ ਮਨ ਦੇ ਵਿੱਚ ਫੁਰਨਾ ਕਿਵੇਂ ਆਇਆ?
ਜੀ ਜੀ। ਫਿਰ ਮੇਰਾ ਇਹ ਸੀ, ਜਦੋਂ ਮੈਂ ਜਿਵੇਂ ਘਰੇ ਵੀ ਮੈਂ ਬਣਾਉਂਦਾ ਰਹਿੰਦਾ ਸੀ ਕੁਛ ਨਾ ਕੁਛ, ਜਿਵੇਂ ਤਖਤਿਆਂ 'ਤੇ ਕੁਛ ਨਾ ਲਿਖਦੇ ਰਹਿਣਾ।
ਘਰ ਵਾਲੇ ਝਿੜਕਦੇ ਹੋਣਗੇ ਵੀ ਕੰਧਾਂ ਖਰਾਬ ਕਰਦੇ ਹੋ ਤੱਕ।
ਹਾਂਜੀ ਹਾਂਜੀ ਹਾਂਜੀ। ਅਤੇ ਉਹ ਕਿਉਂਕਿ ਸਾਡੇ ਘਰ ਦੇ ਕੋਈ ਵੀ ਮਤਲਬ ਇਸ ਗੱਲ ਨੂੰ ਰਾਜੀ ਨਹੀਂ ਸੀ, ਉਹਨਾਂ ਨੂੰ ਮਤਲਬ ਲੱਗਦਾ ਹੀ ਨਹੀਂ ਸੀ ਵੀ ਇਹ ਵੀ ਕੋਈ ਕੰਮ ਹੈਗਾ, ਹੈ ਨਾ।
ਹਾਂ
ਫਿਰ ਮੇਰੇ ਮਾਮਾ ਜੀ ਉਹ ਆਏ, ਉਹ ਮੈਨੂੰ ਕਹਿੰਦੇ ਵੀ ਇਹ ਮੁੰਡੇ ਦਾ ਸ਼ੌਂਕ ਹੈਗਾ ਪੇਂਟਿੰਗ ਦਾ ਅਤੇ ਇਹਨੂੰ ਆਪਾਂ ਕਿਸੇ ਆਰਟਿਸਟ ਕੋਲ ਛੱਡ ਦਿੰਦੇ ਹਾਂ।
ਹਾਂ, ਅੱਛਾ। ਹੂੰ
ਅਤੇ ਉਹ ਜਿਵੇਂ ਰੂਰਲ ਏਰੀਆ ਸੀ ਸਾਡਾ, ਜਿਵੇਂ ਉਹ ਜਮਾਂ ਹੀ ਪਤਾ ਹੀ ਨਹੀਂ ਹੁੰਦਾ ਸੀ ਵੀ ਪੇਂਟਿੰਗ ਜਾਂ ਕੋਈ ਆਰਟਿਸਟ ਕੀ ਹੁੰਦਾ, ਹੈ ਨਾ।
ਹੂੰ ਹੂੰ
ਤਾਂ ਮੇਰੇ ਫਾਦਰ ਸਾਹਿਬ ਠੇਕੇਦਾਰ ਸੀਗੇ, ਉਹਨਾਂ ਨੇ ਉਹ ਜਿਹੜੇ ਆਰਕੀਟੈਕਟ ਸੀ ਉਹਨਾਂ ਨਾਲ ਗੱਲ ਕੀਤੀ ਅਤੇ ਉਹ ਕਹਿੰਦੇ ਯਾਰ ਆਪਣੇ ਗੁਆਂਢ ਪੇਂਟਰ ਹੈਗਾ ਦੀਪ, ਆਪਾਂ ਉਹਦੇ ਕੋਲ ਛੱਡ ਦਿੰਦੇ।
ਹੂੰ, ਅੱਛਾ ਜੀ।
ਅਤੇ ਮੈਨੂੰ ਉਸਤਾਦ ਕੋਲ ਛੱਡਤਾ।
ਹੂੰ ਹੂੰ,
ਫਿਰ ਸ਼੍ਰੀ ਬ੍ਰਹਮ ਪ੍ਰਕਾਸ਼ ਦੀਪ ਜੀ, ਉਹਨਾਂ ਨੇ ਮੈਨੂੰ ਕਲਮ ਫੜਾਈ, ਉਹਨਾਂ ਨੇ ਮੈਨੂੰ ਅੱਗੇ ਤੋਰਿਆ।
ਅੱਛਾ ਅੱਛਾ। ਹਾਂ ਹਾਂ, ਉਹਨਾਂ ਨੇ ਫਿਰ ਇਹਦੀਆਂ ਕਲਾ ਦੀਆਂ ਬਰੀਕੀਆਂ।
ਅਤੇ ਜੀ ਜੀ, ਉਹਨਾਂ ਨੇ ਮੈਨੂੰ ਜਿਹੜੀਆਂ ਇਹਦੇ ਰੰਗਾਂ ਦੇ ਹਾਵ ਭਾਵ, ਪੋਰਟਰੇਟ ਕਿਵੇਂ ਬਣਨਾ, ਜਿਹੜੀਆਂ ਟੈਕਨੀਕਸ ਦੱਸੀਆਂ।
ਹੂੰ,
ਔਰ ਇੱਕ ਹੋਰ ਵੱਡੀ ਗੱਲ ਹੈ ਵੀ ਜਿਹੜੇ ਮੇਰੇ ਉਸਤਾਦ ਜੀ, ਉਹ ਖੁਦ ਪੇਂਟਿੰਗ ਨਹੀਂ ਬਣਾਉਂਦੇ ਸੀ।
ਅੱਛਾ, ਕਿਉਂ?
ਜੀ, ਉਹ ਸਿਰਫ ਸਾਈਨ ਬੋਰਡ ਲਿਖਦੇ ਸੀਗੇ, ਪਰ ਉਹਨਾਂ ਨੇ ਮੈਨੂੰ ਮਤਲਬ ਪੇਂਟਿੰਗ ਸਿਖਾ ਦਿੱਤੀ।
ਓ ਹੋ ਹੋ ਹੋ।
ਉਹ ਜਿਵੇਂ ਅਮਰ ਆਰਟਸ ਵਾਲੇ ਇੱਥੇ ਜਗਰਾਵਾਂ ਹੈਗਾ ਨਾ, ਉਹ ਵੀ ਮੇਰੇ ਕੋਲ ਇੱਥੇ ਆਏ ਸੀ। ਉਹ ਟਰਾਲੀਆਂ ਦੇ ਉੱਤੇ ਉਹ ਲਿਖਦੇ ਹੁੰਦੇ ਸੀਗੇ, ਉਹਦੇ ਉੱਤੋਂ ਹੀ ਉਹ ਆਰਟਿਸਟ ਖੁਦ ਸਾਈਡ ਤੇ ਵੀ ਆਰਟ ਵੀ ਕਰਨ ਲੱਗ ਗਏ ਨਾਲ ਦੀ,
ਜੀ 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 ਹਾਂਜੀ, ਮੈਂ ਵੀ ਸਾਈਨ ਬੋਰਡ ਵੀ ਲਿਖਿਆ ਜੀ, ਮਤਲਬ ਵਾਲ ਪੇਂਟਿੰਗ ਵੀ ਕੀਤੀ ਆ।
ਕਿਉਂਕਿ ਰੋਟੀ ਵੀ ਕਮਾਉਣੀ ਆ।
ਹਾਂਜੀ ਹਾਂਜੀ।
ਹੂੰ।
ਤੇ ਉਹ ਫਿਰ ਇਸ ਤਰ੍ਹਾਂ ਅੱਗੇ ਕਰਦੇ ਕਰਦੇ ਮੈਂ ਲੁਧਿਆਣੇ ਆ ਗਿਆ।
ਅੱਛਾ ਜੀ।
ਲੁਧਿਆਣੇ ਬਸੰਤ ਆਰਟਸ ਵਾਲੇ ਆ, ਉਹਨਾਂ ਦਾ ਐਡਵਰਟਾਈਜ਼ਿੰਗ ਦਾ ਕੰਮ ਸੀ, ਉੱਥੇ ਮੈਂ ਹੋਰਡਿੰਗ ਸਾਈਨ ਬੋਰਡ ਲਿਖਣੇ ਦਾ ਕੰਮ ਕੀਤਾ।
ਹਾਂ ਹਾਂ। ਹੂੰ।
ਫਿਰ ਮੈਂ ਆਪਣੀ ਏਬਲ ਐਡਵਰਟਾਈਜ਼ਰ ਏਜੰਸੀ ਬਣਾਈ ਹੋਰਡਿੰਗ ਦੀ।
ਅੱਛਾ। ਹੂੰ ਹੂੰ।
ਫਿਰ ਉਹ 2002 ਦੇ ਵਿੱਚ ਸ਼ਾਇਦ ਜਾਂ 2000 'ਚ ਹਾਈ ਕੋਰਟ ਨੇ ਬੈਨ ਕਰਤੇ ਸੀ ਹੋਰਡਿੰਗਸ।
ਓਕੇ।
ਉਦੋਂ ਇੱਕ ਰੂਲ ਆਇਆ ਸੀਗਾ ਅਤੇ ਉਦੋਂ ਸਾਡਾ ਕਾਫੀ ਵੱਡਾ ਲੋਸ ਹੋਇਆ, ਕਿਉਂਕਿ ਅਸੀਂ ਲੈਂਡ ਰੈਂਟ B&R ਨੂੰ ਭਰੇ ਵੇ ਸੀਗੇ ਅਤੇ ਸਾਰੀਆਂ GR ਜਿਹੜੇ ਸਾਡੇ ਕੋਲ ਰਸੀਦਾਂ ਵਗੈਰਾ ਸੀਗੀਆਂ, ਕਮੇਟੀਆਂ ਨੂੰ ਪੈਸੇ ਭਰੇ ਹੋਏ ਸੀਗੇ, ਪੂਰੇ ਪੰਜਾਬ 'ਚ ਕੰਮ ਸੀਗਾ।
ਹੂੰ ਹੂੰ। ਅੱਛਾ। ਹੂੰ ਹੂੰ।
ਪਰ ਉਹ ਯਕਦਮ ਹੀ ਜਿਵੇਂ ਸਵੇਰੇ 11 ਵਜੇ ਔਡਰ ਕਰਤੇ ਵੀ ਸਾਰੇ ਹੋਰਡਿੰਗਸ ਪੱਟ ਦਿਓ,
ਅੱਛਾ। ਹੂੰ
ਅਤੇ ਉਹ ਜਿੰਨੇ ਫਾਇਰ ਬ੍ਰਿਗੇਡ ਡਿਪਾਰਟਮੈਂਟ ਸੀ, ਮਿਊਨਿਸਪਲ ਕਮੇਟੀਆਂ, ਮਾਰਕੀਟ ਕਮੇਟੀਆਂ ਦੇ ਮੁਲਾਜ਼ਮ, ਉਹ ਸਾਰਿਆਂ ਨੇ ਲੱਗ ਕੇ ਉਹ ਬੋਰਡ ਡਿਸਟਰੋਏ ਕਰਤੇ ਅਤੇ ਉਹ ਸਾਂਭ ਹੀ ਨਹੀਂ ਸਕੇਗੇ।
ਹੂੰ ਹੂੰ।
ਅਤੇ ਉਦੋਂ
ਸੰਭਾਲੇ ਵੀ ਨਹੀਂ ਗਏ ਤੇ ਬਾਕੀ ਗਾਹਾਂ ਨੂੰ ਜਿਹੜਾ ਕੰਮ ਵੀ ਰੁਕ ਗਿਆ ਹੁਣ।
ਹਾਂਜੀ ਕੰਮ ਰੁਕ ਗਿਆ। ਜਿਹੜਾ ਲੈਣ ਦੇਣ ਜਿਨ੍ਹਾਂ ਤੋਂ ਤਾਂ ਪੈਸੇ ਲੈਣੇ ਸੀ, ਉਹ ਕਹਿੰਦੇ ਵੀ ਦਈਏ ਕਾਹਦੇ ਜਦੋਂ ਸਾਡੇ ਤੁਹਾਡੇ ਬੋਰਡ ਹੀ ਹੈ ਨਹੀਂ ਗੇ, ਕਿਉਂਕਿ ਉਹ ਐਡਵਰਟਾਈਜ਼ਮੈਂਟ ਸਾਲ ਦਾ ਕੁਆਟਰਲੀ ਇੱਦਾਂ ਕਿਸ਼ਤਾਂ 'ਚ ਹੁੰਦੀ ਸੀ ਪੇਮੈਂਟ।
ਹਾਂ, ਹਾਂ। ਉਹ ਲੈਣ ਵਾਲੇ ਮੰਗਦੇ ਹੋਣਗੇ।
ਲੈਣ ਵਾਲੇ ਆਰੇ ਵਾਲੇ, ਲੱਕੜ ਵਾਲੇ, ਜਿਨ੍ਹਾਂ ਦੇ ਪੇਂਟ ਵਾਲੇ ਜਾਂ ਲੇਬਰ ਜਿਹੜੀ ਕੰਮ ਕਰਦੀ ਸੀ।
ਹਾਂ, ਹਾਂ,
ਤਾਂ ਉਹ ਟਾਈਮ ਬਹੁਤ ਮੁਸ਼ਕਿਲ ਰਿਹਾ।
ਹਾਂ।
ਫਿਰ ਸਬੱਬ ਇਹ ਬਣਿਆ ਵੀ ਇੱਕ ਲਾਲੜੂ ਚੰਡੀਗੜ੍ਹ ਕੋਲ ਇੱਕ ਸੈਮਸੰਗ ਇੰਡੋ ਕੋਰੀਅਨ ਕੰਪਨੀ ਸੀ ਜਿਹੜੀ ਕੰਬਲ ਬਣਾਉਂਦੀ ਸੀ, ਮਿੰਕ ਬਲੈਂਕਟਸ।
ਹਾਂਜੀ। ਅੱਛਾ।
ਅਤੇ ਉਹਨਾਂ ਦੇ ਜਿਹੜੇ ਡਾਇਰੈਕਟਰ ਸੀਗੇ, ਉਹਨਾਂ 'ਚੋਂ ਇੱਕ ਡਾਇਰੈਕਟਰ ਸਾਡੇ ਮਲੋਟ ਵੱਲ ਦੇ ਸੀਗੇ, ਤੱਪੇ ਪਿੰਡ ਤੋਂ।
ਹੂੰ।
ਉਹ ਭੂਪ ਅੰਕਲ ਸੀ, ਉਹਨਾਂ ਦੀ ਫਾਦਰ ਸਾਹਿਬ ਨੇ ਕੋਠੀ ਬਣਾਈ ਸੀ। ਅਤੇ ਉਹ ਇੱਕ ਦਿਨ ਕੀ ਹੋਇਆ ਵੀ ਉਹ ਆਏ, ਉਹਨਾਂ ਨੂੰ ਕੋਈ ਉਹ ਚਾਹੀਦਾ ਸੀ, ਰਿਮੂਵ ਕਰਨਾ ਸੀ ਉਹਨਾਂ ਨੇ ਕੋਈ ਪੇਪਰ ਤੋਂ।
ਅੱਛਾ। ਓਕੇ।
ਮੈਨੂੰ ਕਹਿੰਦੇ ਤਰਸੇਮ ਤੇਰੇ ਕੋਲੇ ਉਹ ਹੈਗਾ? ਮੈਂ ਕਿਹਾ ਜੀ ਹੈ ਨਹੀਂ ਚਾਚਾ ਜੀ ਰੇਜ਼ਰ।
ਰੇਜ਼ਰ।
ਹਾਂਜੀ।
ਹੂੰ
ਮੈਂ ਚਾਚਾ ਜੀ ਬੈਠੋ, ਮੈਂ ਮੰਗਵਾ ਦਿੰਦਾ।
ਹੂੰ
ਉਹ ਬੈਠੇ, ਮੈਂ ਚਾਹ ਮੰਗਾਈ ਅਤੇ ਮੁੰਡਾ ਭੇਜਿਆ, ਉਹ ਬਾਜ਼ਾਰੋਂ ਲੈ ਕੇ ਆਇਆ।
ਹੂੰ
ਉਹ ਮੈਨੂੰ ਕਹਿੰਦੇ ਤਰਸੇਮ ਜਿਹੜਾ ਤੂੰ ਕੰਮ ਕਰੀ ਜਾਂਦਾ ਨਾ, ਅਤੇ ਆਪਣੀ ਮਿੰਕ ਬਲੈਂਕਟ ਦੀ ਹੈਗੀ ਆ ਕੰਪਨੀ ਚੰਡੀਗੜ੍ਹ, ਅਤੇ ਸਾਨੂੰ ਇਸ ਤਰ੍ਹਾਂ ਦੀ ਲੋੜ ਆ ਬੰਦੇ ਦੀ।
ਹੂੰ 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 ਹੂੰ
ਅਤੇ ਮੈਂ ਕਿਹਾ ਵੀ ਚਾਚਾ ਮੇਰਾ ਕੋਈ ਉਹਦਾ ਹੈ ਨਹੀਂ ਕੋਈ, ਮੈਂ ਕੋਈ ਡਿਪਲੋਮਾ ਨਹੀਂ ਕੀਤਾ, ਕੋਈ ਡਿਗਰੀ ਨਹੀਂ, ਕੋਰਸ ਹੈ ਨਹੀਂ।
ਹੂੰ। ਕੋਰਸ ਨੇ ਆ।
ਉਹ ਕਹਿੰਦੇ ਵੀ ਤੂੰ ਨਾਲ ਚੱਲ ਮੇਰੇ ਅਤੇ ਉੱਥੇ ਦੇਖ ਲਈ, ਜੇ ਤੈਨੂੰ ਕਰ ਸਕਦਾ ਜੱਚ ਗਿਆ ਤਾਂ ਠੀਕ ਹੈ, ਨਹੀਂ ਤਾਂ ਤੂੰ ਵਾਪਸ ਆ ਜਾਈਂ।
ਹੂੰ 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 ਹੂੰ
ਉਹ ਮੈਂ ਕਿਉਂਕਿ ਕੰਮ ਤਾਂ ਹੈ ਨਹੀਂ ਸੀਗਾ ਉਹਨਾਂ ਦਿਨਾਂ 'ਚ, ਛੋਟੇ ਛੋਟੇ ਦੁਕਾਨਾਂ ਦੇ ਬੋਰਡ ਜਾਂ ਉਹੀ ਲਿਖਦੇ ਸੀਗੇ।
ਹੂੰ ਹੂੰ ਹੂੰ
ਫਿਰ ਮੈਂ ਉਹਨਾਂ ਦੇ ਨਾਲ ਚਲਾ ਗਿਆ, ਮੇਰਾ ਇੱਕ ਦੋਸਤ ਸੀ ਨਾਲ।
ਹੂੰ।
ਅਸੀਂ ਜਾ ਕੇ ਦੇਖਿਆ, ਸਾਨੂੰ 3-4 ਦਿਨਾਂ 'ਚ ਉਹਦੀ ਸਮਝ ਲੱਗ ਗਈ ਵੀ ਕੀ ਕੰਮ ਹੈ।
ਹੂੰ ਹੂੰ।
ਉਹ ਸਕਰੀਨਾਂ ਬਣਦੀਆਂ ਸੀਗੀਆਂ ਪ੍ਰਿੰਟਿੰਗ ਵਾਲੀਆਂ, ਉਹ ਜੇ ਮਲਟੀ ਕਲਰ ਆ, ਜੇ ਤਿੰਨ ਕਲਰ ਆ ਤਾਂ ਤਿੰਨ ਸਕਰੀਨਾਂ, ਜੇ ਚਾਰ ਆ ਤਾਂ ਚਾਰ।
ਅੱਛਾ ਅੱਛਾ। ਹਾਂ ਹਾਂ
ਉਹ ਕੰਮ ਦੀ ਸਮਝ ਲੱਗ ਗਈ।
ਹਾਂ
ਫਿਰ ਉਹਨਾਂ ਨੇ ਉੱਥੇ ਮੈਂ ਸਾਲ ਡੇਢ ਸਾਲ ਕੰਮ ਕੀਤਾ ਸੀ।
ਹਾਂ ਹਾਂ
ਉਹ ਮਤਲਬ ਬਹੁਤ ਵੱਡੀ, ਉਹਨਾਂ ਦਿਨਾਂ 'ਚ 5000 ਰੁਪਈਆ ਸਾਨੂੰ ਇੱਕ ਡਿਜ਼ਾਈਨ ਦਾ ਮਿਲਦਾ ਸੀ।
ਹਾਂ
ਅਕੋਮੋਡੇਸ਼ਨ ਫ੍ਰੀ ਸੀ, ਏਸੀ ਅਕੋਮੋਡੇਸ਼ਨ, ਵਧੀਆ ਸਵੀਪਰ, ਸਾਨੂੰ ਵਧੀਆ ਮਤਲਬ ਵੈਲ ਸੀਗਾ ਉਹ ਕੰਮ।
ਹਾਂ। ਉਹ ਇੱਕ ਤਰ੍ਹਾਂ ਨਾਲ ਉਹ ਜਿਹੜਾ ਲਾਸ ਸੀਗਾ, ਉਹਦੇ ਵਿੱਚੋਂ ਤੁਸੀਂ ਬਾਹਰ ਨਿਕਲੇ।
ਉਹ ਹਾਂਜੀ, ਉਹਦੇ ਚੋਂ ਬਾਹਰ ਨਿਕਲੇ, ਉਹੀ ਫਿਰ ਜਿਹੜਾ ਲੈਣਾ ਦੇਣਾ ਸੀ ਉਹ ਲੈ ਗਿਆ।
ਹਾਂ ਹਾਂ।
ਫਿਰ ਉਹ ਡੇਢ ਕੁ ਸਾਲ ਬਾਅਦ ਉਹ ਕੋਈ ਕੰਪਨੀ 'ਚ ਕੋਈ ਡਿਸਪਿਊਟ ਹੋ ਗਿਆ, ਕੋਈ ਫਰਾਡ ਹੋ ਗਿਆ ਅਤੇ ਉਹ ਸੀਜ਼ ਹੋ ਗਈ।
ਹੂੰ ਹੂੰ ਹੂੰ।
ਫਿਰ ਵਾਪਸ ਪੈਰਾਂ ਸਿਰ ਕਰ ਗਿਆ।
ਪਰ ਉਹ ਤੁਹਾਨੂੰ ਪੈਰਾਂ ਸਿਰ ਕਰ ਗਏ ਉਹ।
ਹਾਂਜੀ ਹਾਂਜੀ।
ਹੂੰ। ਤੇ ਫਿਰ ਤੁਸੀਂ ਮਲੋਟ।
ਅਤੇ ਫਿਰ ਮਲੋਟ ਜਾ ਕੇ ਫਿਰ ਮੈਂ ਧਾਰ ਲਿਆ ਵੀ ਹੁਣ ਉਹ ਦੇਣਾ ਲੈਣਾ ਤਾਂ ਲੈ ਹੀ ਗਿਆ ਸੀਗਾ। ਫਿਰ ਮੈਂ ਵੀ ਚੱਲ ਰੋਟੀ ਜੋਗਰੇ ਦਾ ਕਮਾ ਹੀ ਲਵਾਂਗੇ।
ਹੂੰ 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 ਹੂੰ।
ਫਿਰ ਮੈਂ ਇਹਨੂੰ ਪੱਕੇ ਤੌਰ 'ਤੇ ਪੇਂਟਿੰਗ ਕਰਨ ਲੱਗ ਗਿਆ।
ਕਿੱਤੇ ਦੇ ਤੌਰ ਤੇ ਬਣਾ ਲਿਆ ਇਹਨੂੰ।
ਹਾਂਜੀ ਹਾਂਜੀ। ਫਿਰ ਜਿਵੇਂ 2-3 ਮਹੀਨੇ ਤੱਕ ਕੋਈ ਕੰਮ ਨਹੀਂ ਆਇਆ, ਫਿਰ ਇੱਕ ਪੋਰਟਰੇਟ ਆ ਗਿਆ।
ਹੂੰ ਹੂੰ ਹੂੰ
ਫਿਰ ਐਂ ਕਰਦੇ ਕਰਦੇ ਸਾਡੇ ਉੱਥੇ ਜਿਹੜੀ ਮੇਰੇ ਸਿਨੇਮੇ ਦੇ ਵਿੱਚ ਸ਼ੋਪ ਸੀ, ਉਹਨਾਂ ਦੇ ਜਿਹੜੇ ਓਨਰ ਸੀਗੇ ਚੌਧਰੀ ਦਲਾਵਰ ਜੀ, ਅਤੇ ਉਹਨਾਂ ਦੇ ਇੱਕ ਦੋਸਤ ਸੀਗੇ ਚੌਧਰੀ ਕ੍ਰਿਸ, ਉਹ ਇੱਥੇ 16 ਸਾਲ ਅਮਰੀਕਾ ਰਹਿ ਕੇ ਗਏ, ਉਹਨਾਂ ਦਾ ਇੰਪੋਰਟ ਐਕਸਪੋਰਟ ਦਾ ਕੰਮ ਸੀ।
ਹੂੰ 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 ਹੂੰ
ਅਤੇ ਉਹ ਮੇਰੇ ਤੋਂ ਪੇਂਟਿੰਗ ਦੇ ਸ਼ੌਕੀਨ ਸੀ। ਉਹ ਜਿਵੇਂ ਇੱਕ ਪੇਂਟਿੰਗ ਲੈ ਗਏ, ਕਦੇ ਦੋ ਲੈ ਗਏ, ਐਂ ਕਰਦੇ ਕਰਦੇ ਸੈਨਿਕ ਫਾਰਮ ਦਿੱਲੀ ਉਹਨਾਂ ਦੀ ਕੋਠੀ ਸੀ, ਉੱਥੇ ਜਿਵੇਂ ਮੇਰੀਆਂ 15-20 ਪੇਂਟਿੰਗਾਂ ਉਹਨਾਂ ਦੀ ਕੋਠੀ 'ਚ ਲੱਗ ਗਈਆਂ।
ਹੂੰ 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 ਹੂੰ। ਉੱਥੋਂ ਫਿਰ ਦੇਖ ਕੇ ਜਿਹੜਾ।
ਹਾਂ, ਉੱਥੇ ਕੀ ਸੀ, ਉੱਥੇ ਸਰਕਲ ਬਹੁਤ ਵੱਡਾ ਸੀ। ਕਪਿਲ ਦੇਵ ਕ੍ਰਿਕਟਰ ਉਹਨਾਂ ਦਾ ਦੋਸਤ ਸੀਗਾ, ਜਿਵੇਂ ਵੱਡੇ ਕਰਨਲ ਮਿਲਟਰੀ ਦੇ ਹੋ ਗਏ ਜਾਂ ਫੋਰਨ ਤੋਂ ਜਿਹੜੇ।
ਹਾਂ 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 ਹਾਂ। ਉਹ ਕਲਾ ਦੀ ਕਦਰਦਾਨ ਸੀਗੇ ਜਿਹੜੇ ਲੋਕ ਉਹਨਾਂ ਦੇ।
ਹਾਂਜੀ, ਉੱਥੋਂ ਫਿਰ ਉਹ ਜਦੋਂ ਕਿ ਉਹਨਾਂ ਨੂੰ ਪੁੱਛਦਾ ਸੀ ਤੇ ਉਹ ਕਹਿੰਦੇ ਸੀ ਮੇਰਾ ਦੋਸਤ ਹੈ, ਮੈਂ ਬਣਵਾ ਦਿੰਦਾ।
ਹਾਂ
ਐਂ ਕਰਦੇ ਕਰਦੇ ਹੌਲੀ ਹੌਲੀ ਚੈਨ ਬਣਦੀ ਗਈ, ਵੱਡੀ ਹੁੰਦੀ ਗਈ।
ਹਾਂ ਹਾਂ। ਉਹ ਜਾਣੀ ਤੁਹਾਡੇ ਕੰਮ ਨੇ ਹੋਰ ਕੰਮ ਲਿਆਂਦਾ ਗਾਹਾਂ।
ਤਾਂ ਫਿਰ ਹਾਂਜੀ ਹਾਂਜੀ।
ਜਿਹੜਾ ਫਿਰ ਮੇਰਾ ਖਿਆਲ ਇੱਕ ਜਗ੍ਹਾ ਤੇ ਤੁਸੀਂ ਉਹ ਜਿਹੜਾ ਫਿਲਮਾਂ 'ਚ ਮੁੰਡਾ ਕੰਮ ਕਰਦਾ ਗੁੱਗੂ ਗਿੱਲ, ਉਹਦੇ ਫਾਦਰ ਸਾਹਿਬ ਦਾ ਵੀ ਪੋਰਟਰੇਟ ਬਣਾਇਆ ਹੋਇਆ।
ਹਾਂਜੀ ਹਾਂਜੀ।
ਉਹ
ਮੇਰੇ ਚਾਚਾ ਜੀ ਲੱਗਦੇ ਨੇ ਗੁੱਗੂ ਗਿੱਲ ਜੀ।
ਅੱਛਾ, ਓਕੇ।
ਹਾਂਜੀ, ਸਾਡੇ ਪਰਿਵਾਰਕ ਮਤਲਬ 3-4 ਪੀੜ੍ਹੀਆਂ ਤੋਂ ਅਸੀਂ ਵਰਤ ਰਹੇ ਹਾਂ ਇੱਕ ਦੂਜੇ ਨਾਲ।
ਹਾਂ
ਤਾਂ
ਹਾਂ, ਉਹ ਕਾਫੀ ਵੱਡਾ, ਕਿੱਡੇ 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 ਸਾਈਜ਼ ਦਾ ਬਣਾਇਆ ਉਹਨਾਂ ਦੇ ਫਾਦਰ ਸਾਹਿਬ ਦਾ? ਘੋੜੇ ਤੇ ਬੈਠੇ ਨੇ ਉਹ।
ਹਾਂਜੀ ਹਾਂਜੀ, ਉਹ ਹੈਗਾ ਜੀ 2.5 ਫੁੱਟ ਬਾਈ 3.5 ਫੁੱਟ ਦਾ ਇੱਦਾਂ ਸਾਈਜ਼।
3.5 ਫੁੱਟ, ਕਾਫੀ ਵੱਡਾ ਹੈ।
ਹਾਂਜੀ। ਤਾਂ ਉਹਨਾਂ ਦੇ ਮੈਂ ਹੋਰ ਵੀ ਪਹਿਲਾਂ ਵੀ ਪੋਰਟਰੇਟ ਉਹਨਾਂ ਦੇ ਚਾਚਾ ਜੀ ਦੇ ਵੀ ਬਣਾਏ ਆ।
ਹੂੰ
ਤਾਂ ਜੇ ਇੱਕ ਹੋਰ ਖੁਸ਼ੀ ਦੀ ਗੱਲ ਹੈ ਵੀ ਜਿਹੜਾ ਮੇਰੀ ਪਹਿਲੀ ਐਗਜੀਬਿਸ਼ਨ ਲੱਗੀ ਸੀਗੀ ਪੇਂਟਿੰਗ ਦੀ, ਉਹਦਾ ਜਿਹੜੀ ਉਹਦੀ ਇਨੈਗੋਰੇਸ਼ਨ ਵੀ ਗੁੱਗੂ ਗਿੱਲ ਜੀ ਨੇ ਕੀਤੀ ਸੀ।
ਹੂੰ। ਅੱਛਾ ਅੱਛਾ, ਉਹਨਾਂ ਨੇ ਕੀਤੇ ਹਾਂ।
ਹਾਂਜੀ।
ਗੁੱਡ, ਮਤਲਬ ਇੱਕ ਚੰਗਾ ਕਲਾਕਾਰ ਆ। ਮੇਰੇ ਮਨ ਦੇ ਵਿੱਚ ਵੀ ਜਿਹੜੇ ਮੈਂ ਕਲਾਕਾਰਾਂ ਨੂੰ ਸਤਿਕਾਰ ਕਰਦਾ, ਉਹਨਾਂ 'ਚੋਂ ਇੱਕ ਗੁੱਗੂ ਗਿੱਲ ਆ।
ਹਾਂਜੀ, ਬਹੁਤ ਵਧੀਆ ਸੁਭਾਅ ਜੀ ਉਹਨਾਂ ਨੂੰ।
ਲੱਗਦਾ ਵੀ ਉਹ ਇੱਕ ਇਨਸਾਨ ਵੀ ਚੰਗਾ ਹੋਊਗਾ।
ਹਾਂਜੀ, ਬਹੁਤ ਵਧੀਆ ਜੀ। ਹਾਂਜੀ।
ਹਾਂ, ਤੇ ਤੁਸੀਂ ਆਮ ਤੌਰ 'ਤੇ ਸਾਡੇ ਜਿਹੜੇ ਜਿਵੇਂ ਅਸੀਂ ਪੰਜਾਬ 'ਚ ਪੈਦਾ ਹੋਏ ਹਾਂ, ਜੰਮੇ ਪਲੇ ਹਾਂ, ਅਸੀਂ ਦੋ ਤਰ੍ਹਾਂ ਦਾ ਜਦੋਂ ਆਰਟ ਵਾਲੀ ਸਾਈਡ 'ਤੇ ਹੁੰਦੇ, ਦੋ ਤਰ੍ਹਾਂ ਦਾ ਆਰਟ ਕਰਦੇ ਹਾਂ। ਇੱਕ ਤਾਂ ਗੁਰੂ ਸਾਹਿਬ ਧਾਰਮਿਕ, ਇੱਕ ਅਸੀਂ ਜਾਂ ਸੱਭਿਆਚਾਰ ਸਾਡਾ ਸਮਾਜਿਕ ਜੋ ਵਿਰਸਾ ਹੈਗਾ ਉਹਦੇ।
ਜੀ।
ਤੁਸੀਂ ਤਾਂ ਜਿਸ ਤਰ੍ਹਾਂ ਪਾਰਵਤੀ ਹੋਰਾਂ ਦਾ, ਸ਼ਿਵ ਪਾਰਵਤੀ ਦਾ ਤੋਂ ਸ਼ੁਰੂ ਕੀਤਾ ਹੈਗਾ, ਇਸ ਦੇ ਨਾਲ ਨਾਲ ਤੁਸੀਂ ਜਿਹੜਾ ਗੋਰਿਆਂ ਵਾਲਾ ਆਰਟ ਹੈਗਾ, ਤੁਸੀਂ ਉਹ ਵੀ ਬੜੇ ਕਾਮਯਾਬੀ ਨਾਲ ਬਣਾਇਆ ਹੈਗਾ।
ਹਾਂਜੀ ਹਾਂਜੀ। ਜੀ ਜੀ।
ਇਹ ਸਾਰਾ ਕੁਝ ਕਿਵੇਂ ਜਾਣਬੁੱਝ ਕੇ ਕਰਦੇ ਹੋ ਜਾਂ ਤੁਹਾਡਾ ਜੀ ਕਰਦਾ ਵੀ ਮੈਂ ਹੋਰ ਇਹਨੂੰ ਵੱਡੇ ਲੈਵਲ 'ਤੇ ਪਹੁੰਚਾਵਾਂ?
ਐਕਚੁਅਲੀ ਕੀ ਹੈ ਵੀ ਜਿਹੜਾ ਨਾ ਹੁਣ ਪਹਿਲਾਂ ਲੋਕਾਂ ਦਾ ਰੁਝਾਨ ਨਹੀਂ ਸੀਗਾ। ਪਹਿਲਾਂ ਜਿਹੜੇ ਘਰ ਜਾਂ ਕੋਠੀਆਂ ਬਣਦੇ ਸੀ, ਉਹ ਇੱਕ ਮਿਸਤਰੀ ਦੇ ਅੰਡਰ ਹੁੰਦਾ ਸੀ ਸਾਰਾ।
ਹੂੰ
ਉਹਨੇ ਲੱਕੜ ਵਾਲਾ ਲਾਉਣਾ, ਉਹਨੇ ਪੇਂਟ ਵਾਲਾ ਲਾਉਣਾ, ਉਹਨੇ ਹੀ ਪਲੰਬਰ ਲਾਉਣਾ।
ਹੂੰ ਹੂੰ ਉਸੇ ਤਰ੍ਹਾਂ ਦੀ ਇੱਕੋ ਤਰ੍ਹਾਂ ਦੀ ਚੀਜ਼ ਬਣਦੀ ਸੀ।
ਹਾਂਜੀ, ਹੁਣ ਕੀ ਹੈ ਵੀ ਹੁਣ ਇੱਕ ਤਾਂ ਪੈਸੇ ਦਾ ਫਲੋ ਜ਼ਿਆਦਾ ਹੋ ਗਿਆ, ਇੱਕ ਕੋਠੀਆਂ ਵੱਡੀਆਂ ਬਣਨ ਲੱਗ ਗਈਆਂ ਅਤੇ ਆਰਕੀਟੈਕਟ, ਇੰਟੀਰੀਅਰ ਡਿਜ਼ਾਈਨਰ ਆਉਣ ਲੱਗ ਗਏ, ਹੈ ਨਾ।
ਹੂੰ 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 ਹੂੰ
ਉਹਦੇ ਕਰਕੇ ਕੀ ਹੈ ਵੀ ਉਹ ਜਿਹੜੇ ਡਿਜ਼ਾਈਨਰ ਹੈ ਜਾਂ ਆਰਕੀਟੈਕਟ ਹੈ, ਉਹੀ ਉਹਦੇ 'ਚ ਫਿੱਟ ਕਰ ਦਿੰਦੇ ਆ ਵੀ ਇੱਥੇ ਤੁਹਾਡੀ ਆਹ ਪੇਂਟਿੰਗ ਲੱਗਣੀ ਹੈ। ਅਤੇ ਉਹ ਫਿਰ ਪਹਿਲਾਂ ਤਾਂ ਲੋਕ ਕੋਈ ਪੋਸਟਰ ਲਵਾ ਲੈਂਦੇ ਆ, ਕੋਈ ਡਿਜੀਟਲ ਕਢਵਾ ਕੇ ਲਾ ਲੈਂਦਾ।
ਹੂੰ ਹੂੰ ਹੂੰ
ਤਾਂ ਕੁਛ ਜਿਵੇਂ ਜਿਹੜੇ ਜਿਨ੍ਹਾਂ ਨੂੰ ਐਕਚੁਅਲੀ ਪਤਾ ਹੁੰਦਾ ਆਰਟ ਦਾ, ਉਹ ਪੇਂਟਿੰਗ ਲਵਾਉਂਦੇ ਆ।
ਹੂੰ
ਅਤੇ ਉਹ ਐਂ ਕਰਦੇ ਕਰਦੇ ਜਿਵੇਂ ਹੁਣ ਮੈਰਿਜ ਪੈਲਸ ਹੋ ਗਏ, ਹੋਟਲ ਹੋ ਗਏ, ਵੀ ਉਹ ਉਹਨਾਂ ਦਾ ਕੰਮ ਮੇਰੇ ਕੋਲ ਆਉਣ ਲੱਗ ਗਿਆ।
ਹੂੰ ਉੱਥੇ ਤੁਸੀਂ ਉਹ ਉੱਥੇ ਜਾ ਕੇ ਬਣਾਉਂਦੇ ਹੋ ਜਾਂ ਬਣਾ ਕੇ ਉੱਥੇ ਲਾਉਂਦੇ ਹੋ?
ਨਹੀਂ ਨਹੀਂ, ਮੈਂ ਆਪਣੇ ਸਟੂਡੀਓ 'ਚ ਤਿਆਰ ਕਰਕੇ ਉੱਥੇ ਡਿਸਪਲੇ ਕਰ ਦਈਦੀ ਜੀ।
ਹਾਂ ਹਾਂ। ਤੁਸੀਂ ਆਪਣੀ ਪਹਿਲਾਂ ਵੀ ਗੱਲ ਹੋਈ ਸੀ, ਸਾਡੇ ਇੱਥੋਂ ਸਰਦਾਰ ਜਰਨੈਲ ਸਿੰਘ ਆਰਟਿਸਟ
ਹਾਂਜੀ ਜੀ।
ਇਸੇ ਸਾਲ ਫਰਵਰੀ 10 ਨੂੰ ਉਹ ਸਾਨੂੰ ਵਿਛੋੜਾ ਦੇ ਗਏ। ਮੇਰੇ ਬੜੇ ਪਰਮ ਮਿੱਤਰ, ਜਿਵੇਂ ਕਹਿੰਦੇ, ਮੈਨੂੰ ਤਾਂ ਐਂ ਲੱਗਿਆ ਵੀ ਜਿਵੇਂ ਉਹ ਕਹਿੰਦੇ ਹੁੰਦੇ ਆ ਵੀ ਭਰਾਵਾਂ ਬਾਹਾਂ ਭਰਾ ਬਾਹਾਂ ਹੁੰਦੇ ਨੇ, ਉਸ ਵੇਲੇ ਐਂ ਲੱਗਿਆ ਵੀ ਸੱਚੀ ਮੁੱਚੀ ਇੱਕ ਭਰਾ ਜਦੋਂ ਜਾਣ ਨਾਲ ਬਾਂਹ ਟੁੱਟੀ ਆ ਸਾਡੀ।
ਜੀ ਜੀ। ਜੀ ਜੀ। ਹਾਂਜੀ ਜੀ।
ਤੁਸੀਂ ਵੀ ਉਹਨਾਂ ਦੇ ਨਾਲ ਤੁਹਾਨੂੰ ਵੀ ਰਾਬਤਾ ਬਣਿਆ, ਪੰਜਾਬ ਦੇ ਵਿੱਚ ਬੜੇ ਨੋਨ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਕਿਰਪਾਲ ਸਿੰਘ, ਕੌਣ ਨਹੀਂ, ਖਾਸ ਤੌਰ 'ਤੇ ਆਮ ਲੋਕ ਵੀ ਜਾਣਦੇ ਆ, ਕਲਾਕਾਰ ਤਾਂ ਜਾਣਦੇ ਹੀ ਆ।
ਹਾਂਜੀ ਹਾਂਜੀ। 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 ਜੀ ਜੀ।
ਤੇ ਤੁਹਾਡੀ ਵੀ, ਤੁਸੀਂ ਵੀ ਜਰਨੈਲ ਸਿੰਘ ਹੋਰਾਂ ਦੀ ਸੰਗਤ ਕਰੀ, ਉਹਦੇ ਬਾਰੇ ਥੋੜ੍ਹਾ ਮੋਟਾ ਦੱਸੋ।
ਹਾਂਜੀ, ਮੈਂ ਨਾ ਜੀ ਦੂਜਾ ਉਹਨਾਂ ਨਾਲ ਉਹਨਾਂ ਦੇ ਘਰੇ ਦੋ ਤਿੰਨ ਵਾਰੀ ਰਹਿਣ ਦਾ ਵੀ ਸਬੱਬ ਬਣਿਆ।
ਚੰਡੀਗੜ੍ਹ 22 ਸੈਕਟਰ ਮੇਰੇ ਖਿਆਲ।
ਜੀ ਜੀ ਜੀ। ਅਸੀਂ ਉਹਨਾਂ ਨੂੰ ਨਾ ਜੀ ਮਲੋਟ ਇੱਕ ਵਾਰੀ ਬੁਲਾਇਆ ਸੀਗਾ, ਸ਼ਾਇਦ ਇਹ ਗੱਲ ਹੋਣੀ ਹੈ ਕੋਈ 92 93 ਦੀ।
ਹੂੰ ਹੂੰ
ਤਾਂ ਉਦੋਂ ਅਸੀਂ ਇਹਨਾਂ ਦਾ ਇੱਕ ਉੱਥੇ ਪ੍ਰੋਗਰਾਮ ਕਰਾਇਆ ਸੀ, ਫੁਲਕਾਰੀ ਦੇ 'ਚ ਤੇਰੇ ਨਾਲ ਖੁੱਲ੍ਹੀਆਂ ਗੱਲਾਂ।
ਹੂੰ
DAV college Malout.
ਹੂੰ ਹੂੰ
ਅਤੇ ਉਹ ਪ੍ਰੋਗਰਾਮ ਬਹੁਤ ਸਫਲ ਰਿਹਾ। ਉਹਦੀ ਕਵਰੇਜ ਉਹਨਾਂ ਦਿਨਾਂ 'ਚ ਪੰਜਾਬੀ ਟ੍ਰਿਬਿਊਨ, ਅਜੀਤ, ਜਿਹੜੇ ਮੇਨ ਮਤਲਬ ਮੀਡੀਆ ਹੁੰਦਾ ਸੀ, ਪ੍ਰਿੰਟ ਮੀਡੀਆ ਹੁੰਦਾ ਸੀ, ਉਹਦੇ 'ਚ ਉਹਨਾਂ ਨੂੰ ਵਧੀਆ ਸਪੇਸ ਮਿਲੀ ਸੀ ਉਹਨੂੰ।
ਵੱਡੇ ਪੇਪਰ ਸਾਰੇ। ਹੂੰ ਹੂੰ
ਫਿਰ ਉਦੋਂ ਮੈਂ ਉਹਨਾਂ ਨੂੰ ਇੱਕ ਪੇਂਟਿੰਗ ਦਿੱਤੀ ਜਿਹੜੀ ਮੈਂ ਰਾਜਸਥਾਨ ਕਲਚਰ ਦੀ ਬਣਾਈ ਹੋਈ ਸੀਗੀ।
ਹੂੰ ਹੂੰ
ਅਤੇ ਉਹ ਜਦੋਂ ਪੇਂਟਿੰਗ ਲੈ ਕੇ ਆ ਗਏ ਚੰਡੀਗੜ੍ਹ, ਕੁਛ ਚਿਰ ਬਾਅਦ ਕੋਈ ਲੜਕੀ ਆਈ ਇੱਧਰੋਂ ਅਮਰੀਕਾ ਤੋਂ ਸ਼ਾਇਦ ਗਈ ਉਹ, ਅਤੇ ਉਹਨੂੰ ਪੇਂਟਿੰਗ ਪਸੰਦ ਆ ਗਈ।
ਹੂੰ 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 ਹੂੰ
ਉਹ ਕਹਿੰਦੀ ਮੈਂ ਪੇਂਟਿੰਗ ਲੈ ਕੇ ਜਾਣੀ ਆ। ਭਾਈ ਕਹਿੰਦੇ ਵੀ ਇਹ ਮੈਨੂੰ ਗਿਫਟ ਮਿਲੀ ਵੀ ਆ, ਵੀ ਮੈਂ ਦੇਣੀ ਨਹੀਂ।
ਹੂੰ ਹੂੰ
ਕਹਿੰਦੀ ਨਹੀਂ, ਮੈਨੂੰ ਬਹੁਤ ਪਸੰਦ ਆ, ਮੈਂ ਲੈ ਕੇ ਜਾਣੀ ਆ।
ਹੂੰ
ਫਿਰ ਉਹ ਐਂ ਕਰਦੇ ਕਰਦੇ ਇਹਨਾਂ ਦੀ ਵਾਈਫ ਨੇ ਕਿਹਾ ਵੀ ਆਪਾਂ ਐਂ ਕਰਦੇ ਹਾਂ ਵੀ ਇਹ ਪੇਂਟਿੰਗ ਵੇਚ ਦਿੰਦੇ ਹਾਂ, ਇਹਦੀ ਜਿਹੜੀ ਪੇਮੈਂਟ ਹੋਊਗੀ ਇਹ ਰਾਹੀ ਨੂੰ ਦੇ ਦਾਂਗੇ, ਉਹਦੀ ਹੈਲਪ ਹੋ ਜਾਊਗੀ ਅਤੇ ਆਪਾਂ ਉਹ ਤੋਂ ਹੋਰ ਬਣਵਾ ਲਾਂਗੇ।
ਹੂੰ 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 ਹੂੰ
ਤਾਂ ਇਹਨਾਂ ਨੇ ਪੇਂਟਿੰਗ ਉਹ ਲੜਕੀ ਨੂੰ ਦੇ ਦਿੱਤੀ।
ਹੂੰ
ਫਿਰ ਸਾਡਾ ਉਦੋਂ ਜਿਵੇਂ ਚਿੱਠੀਆਂ ਦਾ ਤਾਂ ਸੀਗਾ ਲਿਖਣਾ ਇੱਕ ਦੂਜੇ ਨੂੰ, ਮੈਨੂੰ ਭਾਈ ਦੀ ਚਿੱਠੀ ਆਈ, ਮੈਂ ਚੰਡੀਗੜ੍ਹ ਗਿਆ ਇਹਨਾਂ ਨੂੰ ਮਿਲਣ।
ਹੂੰ ਹੂੰ
ਤਾਂ ਜਦੋਂ ਮੈਂ ਬਾਹਰ ਆਉਣ ਲੱਗਿਆ, ਮੈਨੂੰ ਸਾਰੀ ਗੱਲ ਦੱਸੀ ਅਤੇ ਇਹਨਾਂ ਨੇ ਮੈਨੂੰ ਇੱਕ ਲਿਫਾਫਾ ਦਿੱਤਾ।
ਹੂੰ।
ਜਦੋਂ ਮੈਂ ਬਾਹਰ ਆ ਕੇ ਦੇਖਿਆ ਤਾਂ ਉਹਨਾਂ ਦਿਨਾਂ 'ਚੋਂ 5000 ਰੁਪਈਆ ਮਤਲਬ ਸੀਗਾ, ਅਤੇ ਮੇਰੇ ਲਈ ਬਹੁਤ ਵੱਡੀ ਰਕਮ ਸੀ, ਜਦੋਂ ਕਿ ਮੈਂ ਉਦੋਂ 300-400 'ਚ ਪੇਂਟਿੰਗ ਬਣਾ ਦਿੰਦਾ ਸੀ, 200-300 'ਚ।
ਬਹੁਤ ਵੱਡੀ ਗੱਲ। ਹਾਂ। ਹੂੰ।
ਅਤੇ
ਐਸਾ ਐਸਾ ਵਿਅਕਤੀ ਸੀ ਸਾਡਾ ਜਰਨੈਲ ਸਿੰਘ ਅਰੋੜਾ ਦਾ।
ਹਾਂਜੀ, ਫਿਰ ਉਸ ਤੋਂ ਬਾਅਦ ਭਾਈ ਨੇ ਜਦੋਂ ਇੱਥੇ ਕੈਨੇਡਾ ਆਉਣਾ ਸੀਗਾ, ਫਿਰ ਇਹਨਾਂ ਨੇ ਮੈਨੂੰ ਕਿਹਾ ਵੀ ਰਾਹੀ ਤੇਰਾ ਵੀ ਤੂੰ ਰਾਜਸਥਾਨ ਦੀ ਕਲਚਰ ਦੀ ਪੇਂਟਿੰਗ ਕਰ ਲੈਂਦਾ ਵਧੀਆ, ਅਤੇ ਮੇਰਾ ਇੱਕ ਪੰਜਾਬੀ ਕਲਚਰ ਦਾ ਇੱਕ ਮੇਰਾ ਵਿਸ਼ਾ ਹੈਗਾ ਨਾ, ਵੀ ਚੰਡੀਗੜ੍ਹ ਆ ਜਾ, ਆਪਾਂ ਇਕੱਠੇ ਕੰਮ ਕਰਦੇ ਹਾਂ ਇੱਥੇ ਰਲ ਕੇ।
ਹੂੰ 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 ਹੂੰ।
ਪਰ ਉਹ ਘਰੇ ਸਬੱਬ ਇੱਦਾਂ ਦਾ ਸੀਗਾ ਵੀ ਘਰ ਦੇ ਹਾਲਾਤ, ਮੈਂ ਮਤਲਬ ਛੱਡ ਕੇ ਚੰਡੀਗੜ੍ਹ ਨਹੀਂ ਆ ਸਕਿਆ।
ਆ ਨਹੀਂ ਸਕਦੇ।
ਫਿਰ ਇਹਨਾਂ ਨਾਲ ਬਹੁਤ ਪਿਆਰ ਰਿਹਾ। ਜਦੋਂ ਮੇਰੀ ਮੈਰਿਜ ਹੋਈ, ਫਿਰ ਮੈਂ ਉਦੋਂ ਵੀ ਇਹਨਾਂ ਨੂੰ ਉੱਥੇ ਘਰੇ ਡੱਬਾ ਦੇ ਕੇ ਆਇਆ
ਹਾਂ।
ਮਿਠਾਈ ਦਾ।
ਤੁਸੀਂ ਹੁਣ ਇੱਥੇ ਆਇਆਂ ਨੂੰ ਤਕਰੀਬਨ ਮੇਰਾ ਖਿਆਲ ਆ ਮਹੀਨਾ ਹੋ ਚੱਲਿਆ ਕਿ ਨਹੀਂ? ਮਹੀਨਾ, ਇੱਕ ਮਹੀਨਾ ਹੋ ਗਿਆ।
ਹਾਂਜੀ, ਮਹੀਨਾ ਜੀ।
ਤੇ ਹੁਣ ਉੱਥੇ ਪਿੱਛੇ ਤੁਹਾਡੇ ਜਿਹੜਾ ਸਟੂਡੀਓ ਨੂੰ ਕੋਈ ਹੈ ਦੇਖਭਾਲ ਕਰਨ ਵਾਲੇ? ਉੱਥੇ ਆਰਟਿਸਟ ਹੈਗੇ ਨੇ?
ਨਹੀਂ ਜੀ, ਹੁਣ ਤਾਂ ਮੈਂ ਇੱਕ ਵਾਰੀ ਕਿਉਂਕਿ ਥੋੜ੍ਹੇ ਸਮੇਂ ਲਈ ਆਇਆ, ਇਸ ਕਰਕੇ ਮੈਂ ਆਫ ਹੀ ਕਰਕੇ ਆਇਆ ਜੀ।
ਆਫ ਹੀ ਕਰਕੇ ਆ।
ਹਾਂਜੀ, ਅਤੇ
ਤੁਸੀਂ ਜਿਵੇਂ ਹੁਣ ਤੁਸੀਂ ਵੀ ਜਗ੍ਹਾ ਜਗ੍ਹਾ ਤੇ ਜਾ ਕੇ ਹਰ ਬੰਦਾ ਕਿਸੇ ਤੋਂ ਸਿੱਖਦਾ ਜਾਂ ਤੁਸੀਂ ਆਪਣੇ ਆਪ ਵੀ ਸਿੱਖਦੇ ਹੋ, ਕਿਸੇ ਕਲਾਕਿਰਤ ਤੋਂ ਸਿੱਖਦੇ ਹੋ।
ਜੀ।
ਇਸ ਵੇਲੇ ਤੁਸੀਂ ਵੀ ਉੱਥੇ ਕਿਸੇ ਫਿਊਚਰ ਦੇ ਵਿੱਚ ਤੁਹਾਡੇ ਕੋਲ ਵੀ ਵਿਦਿਆਰਥੀ ਦੇ ਤੌਰ ਤੇ ਆਉਂਦੇ ਨੇ ਆਰਟਿਸਟ ਸਿੱਖਣ ਲਈ ਕੁਛ?
ਹਾਂਜੀ, ਇਹ ਹੈ ਵੀ ਕਲਾ ਜਿਹੜੀ ਹੈ ਨਾ, ਇਹਨੂੰ ਜਿਵੇਂ ਆਪਾਂ ਕਿਤੋਂ ਸਿੱਖਿਆ, ਜੋ ਹੁਣ ਵੀ ਸਿੱਖਦੇ ਹਾਂ, ਇਹਨੂੰ ਅੱਗੇ ਵੀ ਸਿਖਾਉਣਾ ਚਾਹੀਦਾ।
ਹੂੰ।
ਮੇਰੇ ਖਿਆਲ 'ਤੇ ਇਹ ਹੈ ਵੀ ਜਿੰਨੇ ਕੁ ਜੋਗਰੇ ਹੈਗੇ ਆਪਾਂ ਨੂੰ ਅੱਗੇ ਵੰਡਣਾ ਚਾਹੀਦਾ ਇਹ।
ਬਿਲਕੁਲ ਬਿਲਕੁਲ, ਲਾਜ਼ਮੀ। ਹਾਂ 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 ਹਾਂ
ਅਤੇ ਮੇਰੇ ਕੋਲ ਬੱਚੇ ਆਉਂਦੇ ਆ ਸਟੂਡੈਂਟ ਸਿੱਖਣ, ਕਈ ਹੌਬੀ ਕਲਾਸ ਵੀ ਲਾਉਂਦੇ ਆ।
ਹਾਂ ਹਾਂ ਹੂੰ
ਤਾਂ ਜਦੋਂ ਕੋਈ ਬੱਚਾ ਜਾਂ ਕੋਈ ਜਿਹੜਾ ਮੇਰਾ ਸਟੂਡੈਂਟ ਹੈ ਵੀ ਪ੍ਰੈਕਟਿਸ ਕਰਕੇ ਵਧੀਆ ਕੰਮ ਕਰਦਾ, ਤਾਂ ਮੈਨੂੰ ਖੁਸ਼ੀ ਹੁੰਦੀ ਹੈ ਜੀ।
ਹੂੰ ਔਰ ਤੁਹਾਨੂੰ ਇਹ ਵੀ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਆਰਟ ਹੈਗਾ, ਉਹਦੇ ਵਿੱਚ ਨਹੀਂ ਹੈਗਾ।
ਅਤੇ ਹਾਂਜੀ ਹਾਂਜੀ, ਜੀ ਜੀ। ਜਿਨ੍ਹਾਂ ਨੂੰ ਤਾਂ ਇਕੱਲਾ ਸ਼ੌਂਕ ਹੁੰਦਾ, ਉਹ ਤਾਂ 10-15 ਦਿਨਾਂ 'ਚ ਉਹਨਾਂ ਦਾ ਸ਼ੌਂਕ ਪੂਰਾ ਹੋ ਜਾਂਦਾ।
ਸ਼ੌਕ ਪੂਰਾ ਹੋ ਜਾਂਦਾ।
ਪਰ ਜਿਨ੍ਹਾਂ ਨੂੰ ਜਨੂੰਨ ਹੁੰਦਾ, ਜਿਨ੍ਹਾਂ ਨੇ ਕੁਛ ਸਿੱਖਣਾ ਹੁੰਦਾ, ਤਾਂ ਉਹ ਸਿੱਖ ਜਾਂਦੇ ਆ।
ਉਹ ਫਿਰ ਸਿੱਖਦੇ, ਮੇਰੇ ਖਿਆਲ ਉਹ ਇਹ ਵੀ ਕੁਦਰਤ ਦੀ ਇੱਕ ਦਾਤ ਹੀ ਹੁੰਦੀ ਆ।
ਹਾਂਜੀ ਹਾਂਜੀ, ਇਹ ਗੋਡ ਗਿਫਟਡ ਆ, ਪਰ ਇਹਨੂੰ ਅਗਾਂਹ ਨਿਖਾਰਨ ਵਾਸਤੇ ਇਹਨੂੰ ਟੈਕਨੀਕ ਤਾਂ ਸਿੱਖਣੀ ਪੈਂਦੀ ਹੈ ਨਾ।
ਹਾਂ ਹਾਂ
ਪਰਮਾਤਮਾ ਤੁਹਾਨੂੰ ਸ਼ੌਂਕ ਮਤਲਬ ਤੁਹਾਡੇ ਦੇ ਦਿੰਦਾ ਤੁਹਾਡੇ ਲਈ, ਪਰ ਉਹਨੂੰ ਅਗਾਂਹ ਤਰਾਸ਼ਣਾ ਤਾਂ ਪੈਂਦਾ ਹੀ ਹੈ।
ਹਾਂ ਤਰਾਸ਼ਣਾ,
ਜੀ ਜੀ।
ਤਰਾਸ਼ ਵੀ ਤੁਸੀਂ ਉਹਨੂੰ ਸਕਦੇ ਹੋ ਜਿਹਦੇ ਅੰਦਰ ਕੋਈ ਗਿਫਟ ਹੈਗਾ ਔਰ ਜਨੂਨ ਹੈਗਾ, ਅੱਗ ਹੈਗੀ ਆ।
ਹਾਂ ਹਾਂ ਜੀ, ਹਾਂਜੀ ਹਾਂਜੀ। ਵੀ ਉਹਦੇ ਅੰਦਰ ਆ, ਉਹਨੂੰ ਆਪਾਂ ਉਹਨੂੰ ਬਾਹਰ ਕੱਢਣ 'ਚ ਉਹਦੀ ਮਦਦ ਕਰ ਸਕਦੇ ਹਾਂ, ਵੀ ਉਹਦੇ 'ਚ ਪੈਦਾ ਨਹੀਂ ਕਰ ਸਕਦੇ।
ਕੱਢਣਾ। ਹਾਂ ਹਾਂ, ਤੁਸੀਂ ਉਹਨੂੰ ਮਤਲਬ ਰਸਤਾ ਦਿਖਾ ਸਕਦੇ ਹੋ ਅੱਗੇ ਵਾਸਤੇ ਵੀ ਤੂੰ ਇਹਨੂੰ ਬੈਟਰ ਕਰਾ ਕਰ।
ਜੀ ਜੀ। ਹਾਂਜੀ ਹਾਂਜੀ।
ਤੇ ਤੁਸੀਂ ਮੈਂ ਖੁਸ਼ ਹਾਂ, ਆਪਣਾ ਗੱਲਾਂ ਬਾਤਾਂ ਪਤਾ ਹੀ ਨਹੀਂ ਲੱਗਿਆ ਸਮਾਂ ਕਦੋਂ ਲੰਘ ਗਿਆ।
ਜੀ ਜੀ।
ਤਰਸੇਮ ਰਾਹੀ ਜੀ, ਤੁਸੀਂ ਬੜੀਆਂ ਖੂਬਸੂਰਤ ਆਪਣੇ ਬਾਰੇ ਤੇ ਕਲਾ ਬਾਰੇ ਗੱਲਾਂ ਕਰੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਜੀ। ਗਿੱਲ ਸਾਹਿਬ ਤੁਹਾਡਾ ਵੀ ਔਰ ਸਾਰੇ ਦਰਸ਼ਕਾਂ ਦਾ ਔਰ CHANNEL PUNJABI ਨੂੰ ਸਭ ਨੂੰ ਸਤਿ ਸ਼੍ਰੀ ਅਕਾਲ।
ਅੱਜ ਪ੍ਰੋਗਰਾਮ ਨੂੰ ਇੱਥੇ ਸੰਪੂਰਨ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਫੇਰ ਮਿਲਦੇ ਹਾਂ ਕਿਸੇ ਤਰ੍ਹਾਂ ਦੀ ਹੋਰ ਵਧੀਆ ਸ਼ਖਸੀਅਤ ਦੇ ਨਾਲ। ਉਦੋਂ ਤੱਕ ਖੁਸ਼ ਰਹੋ, ਹੱਸਦੇ ਰਹੋ, ਵਸਦੇ ਰਹੋ, ਗਾਉਂਦੇ ਵਜਾਉਂਦੇ ਰਹੋ।